ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਇੱਕ ਅਜਿਹੇ ਵਿਸ਼ੇ ਦੇ ਬਾਰੇ 'ਚ ਜਿਸ ਦੇ ਕਰਕੇ ਅਕਸਰ ਘਰਾਂ ਦੇ ਅੰਦਰ ਲੜਾਈ ਝਗੜਾ ਹੋ ਜਾਂਦਾ ਹੈ, ਕੁੱਤ ਕਲੇਸ਼ ਹੋ ਜਾਂਦਾ ਹੈ, ਕੋਰਟ ਕੇਸ ਹੋ ਜਾਂਦਾ ਹੈ। ਉਹ ਵਿਸ਼ਾ ਹੈਗਾ ਜੀ ਜੱਦੀ ਜਾਇਦਾਦ ਦੀ ਵੰਡ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੱਦੀ ਜਾਇਦਾਦ ਦਾ ਹੱਕਦਾਰ ਕੌਣ ਹੁੰਦਾ ਹੈ, ਕਿਸ ਕਿਸ ਨੂੰ ਹਿੱਸਾ ਮਿਲਦਾ ਹੈ, ਕਿੰਨਾ ਹਿੱਸਾ ਮਿਲਦਾ ਹੈ, ਕੀ ਧੀ ਦਾ ਵੀ ਹੱਕ ਹੁੰਦਾ ਹੈ, ਕੀ ਧੀ ਦਾ ਹੱਕ ਪੁੱਤਰ ਦੇ ਬਰਾਬਰ ਹੁੰਦਾ ਹੈਗਾ, ਕੀ ਪੋਤੇ ਦਾ ਤੇ ਪੋਤੀ ਦਾ ਵੀ ਹੱਕ ਬਣਦਾ ਹੈ, ਕੀ ਨੂੰਹ ਨੂੰ ਵੀ ਹਿੱਸਾ ਮਿਲਦਾ ਹੈ, ਨੂੰਹ ਦਾ ਵੀ ਅਧਿਕਾਰ ਹੈ, ਕੀ ਪੋਤਾ ਦਾਦੇ ਦੀ ਜਾਇਦਾਦ ਮੰਗ ਸਕਦਾ ਹੈ ਜੇ ਪਿਤਾ ਜਿਉਂਦਾ ਹੈ ਤਾਂ, ਅਤੇ ਕੀ ਪਿਤਾ ਕਿਸੇ ਇੱਕ ਪੁੱਤਰ ਨੂੰ ਸਾਰੀ ਜਾਇਦਾਦ ਦੇ ਸਕਦਾ ਹੈ। ਕਈ ਪਰਿਵਾਰਾਂ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਪੁੱਤਰ ਹੁੰਦੇ ਨੇ, ਕਈ ਧੀਆਂ ਵੀ ਹੁੰਦੀਆਂ ਨੇ, ਪੁੱਤਰ ਵੀ ਹੁੰਦੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਜੱਦੀ ਜਾਇਦਾਦ ਦੇ ਨਾਲ ਜੁੜੀਆਂ ਹੋਈਆਂ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰਾ ਕੁਝ ਅਸੀਂ ਕਾਨੂੰਨੀ ਭਾਸ਼ਾ ਦੇ ਵਿੱਚ ਨਹੀਂ ਸਮਝਾਂਗੇ, ਮਤਲਬ ਗੁੰਝਲਦਾਰ ਨਹੀਂ ਕਰਾਂਗੇ ਵੀਡੀਓ ਨੂੰ, ਸੌਖੀ, ਸਰਲ, ਸਧਾਰਨ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਦੋਸਤੋ, ਪਹਿਲਾਂ ਅਸੀਂ ਇਹ ਸਮਝ ਲਈਏ ਕਿ ਜੱਦੀ ਜਾਇਦਾਦ ਆਖਰ 'ਚ ਹੁੰਦੀ ਕੀ ਹੈ। ਜੱਦੀ ਜਾਇਦਾਦ ਨੂੰ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਜਿਹੜੀ ਵਿਰਾਸਤ ਦੇ ਵਿੱਚ ਮਿਲੀ ਹੋਈ ਜਾਇਦਾਦ ਹੈ, ਸਾਨੂੰ ਜਿਹੜੇ ਸਾਡੇ ਪੁਰਖੇ ਹੁੰਦੇ ਨੇ, ਦਾਦੇ ਪੜਦਾਦੇ ਹੁੰਦੇ ਨੇ, ਉਹ ਜਾਇਦਾਦ ਜਿਹੜੀ ਸਾਨੂੰ ਮਿਲਦੀ ਹੈਗੀ ਸਾਡੇ ਦਾਦੇ ਪੜਦਾਦਿਆਂ ਤੋਂ, ਪੁਰਖਿਆਂ ਤੋਂ, ਉਸ ਨੂੰ ਜੱਦੀ ਜਾਇਦਾਦ ਕਹਿ ਦਿੱਤਾ ਜਾਂਦਾ ਹੈ, ਦਾਦੇ ਪੜਦਾਦਿਆਂ ਤੋਂ ਜਿਹੜੀ ਚੱਲੀ ਆ ਰਹੀ ਹੈ। ਇਹ ਜਾਇਦਾਦ ਪਰਿਵਾਰ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ, ਭਾਵ ਕਿ ਉਹ ਸਾਡੀ ਆਪਣੀ ਕਮਾਈ ਹੋਈ, ਆਪਣੀ ਬਣਾਈ ਹੋਈ ਜਾਇਦਾਦ ਨਹੀਂ ਹੁੰਦੀ, ਸਾਨੂੰ ਪੀੜ੍ਹੀ ਦਰ ਪੀੜ੍ਹੀ ਸਾਡੇ ਦਾਦੇ ਪੜਦਾਦਿਆਂ ਤੋਂ ਮਿਲਦੀ ਹੈ। ਹਰੇਕ ਵਾਰਸ ਦਾ ਜਿਹੜੀ ਇਹ ਜੱਦੀ ਜਾਇਦਾਦ ਹੁੰਦੀ ਹੈ, ਜਿਹਨੂੰ ਅਸੀਂ ਅਨਸੈਸਟਰਲ ਪ੍ਰਾਪਰਟੀ ਵੀ ਕਹਿ ਦਿੰਦੇ ਆਂਗੇ, ਉਸ ਦੇ ਵਿੱਚ ਹਰੇਕ ਪਰਿਵਾਰ ਦੇ ਮੈਂਬਰ ਦਾ, ਵਾਰਸ ਦਾ ਜਨਮ ਤੋਂ ਹੀ ਅਧਿਕਾਰ ਹੁੰਦਾ ਹੈ, ਹਿੱਸਾ ਹੁੰਦਾ ਹੈਗਾ। ਜਿਵੇਂ ਕਿ ਅਸੀਂ ਧੀਆਂ ਪੁੱਤਰਾਂ ਦੀ ਗੱਲ ਕਰੀਏ। ਇੱਕ ਹੁੰਦੀ ਹੈ ਸੈਲਫ ਐਕਵਾਇਰਡ ਪ੍ਰਾਪਰਟੀ, ਜਿਹੜੀ ਕਿ ਖੁਦ ਆਪ ਬਣਾਈ ਹੋਈ ਪ੍ਰਾਪਰਟੀ ਹੁੰਦੀ ਹੈ, ਜ਼ਮੀਨ ਜਾਇਦਾਦ ਹੁੰਦੀ ਹੈਗੀ। ਅਸੀਂ ਥੋੜ੍ਹਾ ਜਿਹਾ ਇਹ ਦੇਖ ਲਈਏ ਕਿ ਜਿਹੜੀ ਜੱਦੀ ਜਾਇਦਾਦ ਹੁੰਦੀ ਹੈ ਤੇ ਜਿਹੜੀ ਖੁਦ ਆਪਦੀ ਬਣਾਈ ਹੋਈ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ, ਉਸ ਦੇ ਵਿੱਚ ਮੇਨ ਫਰਕ ਕੀ ਹੈ। ਜਿਹੜੀ ਜੱਦੀ ਜਾਇਦਾਦ ਹੈ, ਇੱਕ ਉਹ ਹੋ ਗਈ, ਇੱਕ ਜਿਹੜੀ ਖੁਦ ਖਰੀਦੀ ਹੋਈ, ਬਣਾਈ ਹੋਈ ਆਪਣੀ ਮਿਹਨਤ ਦੇ ਨਾਲ, ਉਹ ਦੋਨਾਂ ਦੇ ਵਿੱਚ ਫਰਕ ਕੀ ਹੈ। ਜੱਦੀ ਜਾਇਦਾਦ ਤਾਂ ਜਿਵੇਂ ਅਸੀਂ ਗੱਲ ਕੀਤੀ ਹੈ, ਜਿਹੜੀ ਸਾਨੂੰ ਸਾਡੇ ਪੁਰਖਿਆਂ ਤੋਂ ਮਿਲਦੀ ਹੈ, ਸਾਨੂੰ ਸਾਡੇ ਦਾਦੇ ਪੜਦਾਦਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਜਿਹੜੀ ਚੱਲਦੀ ਹੈਗੀ, ਉਹ ਹੁੰਦੀ ਹੈ ਜੱਦੀ ਜਾਇਦਾਦ। ਜਿਹੜੀ ਸੈਲਫ ਐਕਵਾਇਰਡ ਪ੍ਰਾਪਰਟੀ ਹੁੰਦੀ ਹੈ, ਜਿਹੜੀ ਕਿਸੇ ਵਿਅਕਤੀ ਨੇ ਖੁਦ ਆਪਣੀ ਮਿਹਨਤ ਦੇ ਨਾਲ, ਆਪਣੀ ਕਮਾਈ ਦੇ ਨਾਲ ਬਣਾਈ ਹੁੰਦੀ ਹੈ, ਜਿਹੜੀ ਕਿਸੇ ਵਿਅਕਤੀ ਨੇ ਆਪਣੇ ਪੈਸਿਆਂ ਦੇ ਨਾਲ ਖਰੀਦੀ ਹੁੰਦੀ ਹੈ, ਉਸ ਨੂੰ ਕਿਹਾ ਜਾਂਦਾ ਹੈ ਸੈਲਫ ਐਕਵਾਇਰਡ ਪ੍ਰਾਪਰਟੀ, ਖੁਦ ਦੀ ਬਣਾਈ ਹੋਈ, ਖੁਦ ਦੀ ਖਰੀਦੀ ਹੋਈ। ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਮੰਨ ਲਓ ਜੇ ਪਿਤਾ ਨੇ ਆਪਣੀ ਨੌਕਰੀ ਦੇ ਨਾਲ ਜਾਂ ਬਿਜ਼ਨਸ ਦੇ ਪੈਸਿਆਂ ਦੇ ਨਾਲ ਕੋਈ ਘਰ ਖਰੀਦ ਲਿਆ, ਪਲਾਟ ਖਰੀਦ ਲਿਆ, ਤਾਂ ਉਸ ਨੂੰ ਉਸ ਦੀ ਸੈਲਫ ਐਕਵਾਇਰਡ ਪ੍ਰਾਪਰਟੀ ਕਿਹਾ ਜਾਊਗਾ। ਉਸ ਦੀ ਖੁਦ ਦੀ ਬਣਾਈ ਹੋਈ ਜਾਇਦਾਦ ਹੋਊਗੀ, ਸਵੈ ਪ੍ਰਾਪਤ ਜਾਇਦਾਦ ਹੋਊਗੀ। ਉਸ 'ਤੇ ਜਿਹੜੀ ਉਹ ਪ੍ਰਾਪਰਟੀ ਹੈ, ਉਸ ਦੇ ਉੱਪਰ ਉਸ ਦੇ ਬੱਚਿਆਂ ਦਾ ਕੋਈ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਜੀਵਨ ਸਿੱਧ ਅਧਿਕਾਰ ਨਹੀਂ ਹੋਊਗਾ। ਉਸ ਦੀ ਪਿਤਾ ਦੀ ਮਰਜ਼ੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਜ਼ਮੀਨ, ਜਾਇਦਾਦ, ਪ੍ਰਾਪਰਟੀ ਦੇਵੇ ਜਾਂ ਨਾ ਦੇਵੇ। ਉਹ ਆਪਣੀ ਮਰਜ਼ੀ ਦੇ ਨਾਲ ਉਸ ਜਾਇਦਾਦ ਨੂੰ ਕਿਸੇ ਨੂੰ ਵੀ ਦੇ ਸਕਦਾ ਹੈ, ਵੇਚ ਸਕਦਾ ਹੈ, ਦਾਨ 'ਚ ਦੇ ਸਕਦਾ ਹੈ, ਜਿਹਨੂੰ ਮਰਜ਼ੀ ਦੇ ਦੇ। ਉਸ ਜਾਇਦਾਦ ਦੇ ਉੱਪਰ ਬੱਚਿਆਂ ਦਾ ਕੋਈ ਜਨਮ ਸਿੱਧ ਅਧਿਕਾਰ ਨਹੀਂ ਹੁੰਦਾ। ਪਰ ਜਿਹੜੀ ਜੱਦੀ ਜਾਇਦਾਦ ਹੁੰਦੀ ਹੈ, ਉਸ 'ਤੇ ਪਿਤਾ ਜੀ ਵੀ ਇਕੱਲੇ ਮਾਲਕ ਨਹੀਂ ਹੁੰਦੇ, ਉਹ ਸਿਰਫ ਸਾਂਝੇ ਮਾਲਕਾਂ ਵਿੱਚੋਂ ਇੱਕ ਹੁੰਦੇ ਨੇ, ਭਾਵ ਕਿ ਉਸ 'ਤੇ ਪੋਤੇ ਪੋਤੀਆਂ ਦਾ ਵੀ ਹੱਕ ਹੁੰਦਾ ਹੈਗਾ। ਜੱਦੀ ਜਾਇਦਾਦ 'ਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਹੈ? ਦੋਸਤੋ, ਭਾਰਤ ਦੇ ਵਿੱਚ ਜੱਦੀ ਜਾਇਦਾਦ ਦੇ ਨਾਲ ਸੰਬੰਧਿਤ ਜਿਹੜੇ ਨਿਯਮ ਨੇ, ਰੂਲ ਨੇ, ਇੱਕ ਕਾਨੂੰਨ ਬਣਿਆ ਹੋਇਆ ਹੈ Hindu Succession Act 1956 ਦੇ ਵਿੱਚ ਇਹ ਕਾਨੂੰਨ ਬਣਿਆ ਸੀਗਾ ਤੇ 2005 ਦੇ ਵਿੱਚ ਇਸ ਦੇ ਵਿੱਚ ਇੱਕ ਅਮੈਂਡਮੈਂਟ ਹੋਈ ਸੀ, ਸੋਧ ਹੋਈ ਸੀਗੀ। 2005 ਦੇ ਵਿੱਚ ਸਭ ਤੋਂ ਵੱਡਾ ਬਦਲਾਵ ਇਹ ਆਇਆ ਕਿ ਧੀਆਂ ਨੂੰ ਵੀ ਪੁੱਤਰਾਂ ਦੇ ਬਰਾਬਰ ਜੱਦੀ ਜਾਇਦਾਦ ਦੇ ਵਿੱਚ ਹੱਕ ਮਿਲਣ ਲੱਗ ਪਿਆ। ਪਹਿਲਾਂ ਧੀਆਂ ਨੂੰ ਬਰਾਬਰ ਦਾ ਹੱਕ ਨਹੀਂ ਮਿਲਦਾ ਸੀਗਾ, ਪਰ 2005 ਦੇ ਵਿੱਚ ਜਿਹੜੀ ਸੋਧ ਹੋਈ, ਫਿਰ ਧੀਆਂ ਵੀ ਬਰਾਬਰ ਦੀਆਂ ਹੱਕਦਾਰ ਬਣ ਗਈਆਂ। ਇਸ ਦਾ ਮਤਲਬ ਇਹ ਹੋਇਆ ਕਿ ਭਾਵੇਂ ਧੀ ਵਿਆਹੀ ਹੋਵੇ ਜਾਂ ਫਿਰ ਅਣਵਿਆਹੀ ਹੋਵੇ, ਅਨਮੈਰਿਡ ਹੋਵੇ, ਉਸ ਦਾ ਆਪਣੇ ਪਿਤਾ ਦੀ ਜੱਦੀ ਜਾਇਦਾਦ ਦੇ ਵਿੱਚ ਹਿੱਸਾ ਬਣਦਾ ਹੈ, ਬਿਲਕੁਲ ਪੁੱਤਰ ਦੇ ਬਰਾਬਰ, ਇਹ ਨਹੀਂ ਕਿ ਘੱਟ। ਪੁੱਤਰ, ਧੀ, ਪੋਤੇ ਤੇ ਪੋਤੀ ਦੇ ਜਿਹੜੇ ਅਧਿਕਾਰ ਨੇ, ਉਹਨਾਂ ਤੇ ਵੀ ਥੋੜ੍ਹੀ ਜਿਹੀ ਅਸੀਂ ਗੱਲ ਕਰ ਲੈਂਦੇ ਹਾਂ ਕਿ ਕੌਣ ਹੱਕਦਾਰ ਹੈ ਤੇ ਕੌਣ ਨਹੀਂ। ਪੁੱਤਰ ਦੇ ਜਿਹੜੇ ਅਧਿਕਾਰ ਨੇ, ਪੁੱਤਰ ਨੂੰ ਜਨਮ ਤੋਂ ਹੀ ਜੱਦੀ ਜਾਇਦਾਦ ਤੇ ਹੱਕ ਮਿਲਦਾ ਹੈ। ਜਦੋਂ ਵੰਡ ਹੁੰਦੀ ਹੈ, ਉਹ ਬਰਾਬਰ ਹਿੱਸਾ ਲੈ ਸਕਦਾ ਹੈ। ਪਿਤਾ ਦੀ ਮੌਤ ਤੋਂ ਬਾਅਦ ਜਿਹੜਾ ਪੁੱਤਰ ਹੁੰਦਾ ਹੈ, ਉਹ ਵਾਰਸ ਬਣ ਜਾਂਦਾ ਹੈ। ਪਰ ਯਾਦ ਰੱਖਣ ਯੋਗ ਹੈ ਕਿ ਜੇਕਰ ਪਿਤਾ ਦੀ ਜਾਇਦਾਦ ਖੁਦ ਦੀ ਖਰੀਦੀ ਹੋਈ ਹੈ, ਸੈਲਫ ਐਕਵਾਇਰਡ ਪ੍ਰਾਪਰਟੀ ਹੈ, ਤਾਂ ਪੁੱਤਰ ਦਾ ਉਸ 'ਤੇ ਕੋਈ ਵੀ ਜਨਮਸਾਰ ਹੱਕ ਨਹੀਂ ਹੁੰਦਾ, ਰਾਈਟ ਨਹੀਂ ਹੁੰਦਾ, ਅਧਿਕਾਰ ਨਹੀਂ ਹੁੰਦਾ। ਜਿਵੇਂ ਕਿ ਅਸੀਂ ਧੀ ਦੀ ਗੱਲ ਕੀਤੀ ਸੀਗੀ, ਧੀ ਨੂੰ ਵੀ ਪੁੱਤਰ ਦੇ ਬਰਾਬਰ ਹਿੱਸਾ ਮਿਲਦਾ ਹੈ। 2005 ਤੋਂ ਬਾਅਦ ਦੀ ਗੱਲ ਅਸੀਂ ਕਰ ਰਹੇ ਹਾਂ, ਜਦੋਂ ਅਮੈਂਡਮੈਂਟ ਹੋਈ ਹੈ। ਜਿਹੜੀ ਧੀ ਹੈ, ਉਹ ਜੱਦੀ ਜਾਇਦਾਦ ਆਪਣੇ ਬੱਚਿਆਂ ਨੂੰ ਵੀ ਦੇ ਸਕਦੀ ਹੈ। ਵਿਆਹ ਤੋਂ ਬਾਅਦ ਵੀ ਉਸ ਦਾ ਜਿਹੜਾ ਹੱਕ ਹੈ, ਉਹ ਬਰਕਰਾਰ ਰਹਿੰਦਾ ਹੈਗਾ।
ਪੋਤੇ ਦੇ ਤੇ ਪੋਤੀ ਦੇ ਕੀ ਹੱਕ ਨੇ? ਜੇਕਰ ਪਿਤਾ ਦੀ ਮੌਤ ਹੋ ਗਈ ਹੋਵੇ ਤਾਂ ਪੋਤਾ ਜਾਂ ਪੋਤੀ ਆਪਣੇ ਪਿਤਾ ਦੇ ਹਿੱਸੇ 'ਚ ਹੱਕਦਾਰ ਹੁੰਦੇ ਨੇ। ਉਦਾਹਰਨ ਦੇ ਲਈ, ਜੇ ਦਾਦਾ ਜੀ ਦੀ ਜਾਇਦਾਦ ਵੰਡੀ ਜਾਂਦੀ ਹੈ ਤੇ ਪੁੱਤਰ ਜਿਉਂਦਾ ਨਹੀਂ ਹੈਗਾ, ਭਾਵ ਕਿ ਪੋਤੇ ਦਾ ਪਿਤਾ, ਤਾਂ ਪੋਤਾ ਉਸ ਦੇ ਹਿੱਸੇ ਦਾ ਮਾਲਕ ਬਣੂਗਾ, ਉਸ ਦਾ ਹੱਕ ਹੋਊਗਾ। ਤੇ ਹੁਣ ਅਸੀਂ ਇਹ ਵੀ ਦੇਖ ਲਈਏ ਕਿ ਕੌਣ ਹੱਕਦਾਰ ਨਹੀਂ ਹੁੰਦਾ। ਦੋਸਤੋ, ਜਿਹੜੀ ਨੂੰਹ ਹੁੰਦੀ ਹੈ, ਡਾਟਰ ਇਨ ਲਾਅ, ਉਸ ਦਾ ਜੱਦੀ ਜਾਇਦਾਦ ਤੇ ਕੋਈ ਵੀ ਸਿੱਧਾ ਹੱਕ ਨਹੀਂ ਹੁੰਦਾ। ਜਿਹੜਾ ਪਤੀ ਦਾ ਹਿੱਸਾ ਹੁੰਦਾ ਹੈ, ਉਸ ਤੇ ਹੀ ਹੱਕਦਾਰ ਹੁੰਦੀ ਹੈਗੀ। ਜਿਹੜਾ ਜਵਾਈ ਹੁੰਦਾ ਹੈ, ਉਸ ਨੂੰ ਵੀ ਜੱਦੀ ਜਾਇਦਾਦ ਦੇ ਵਿੱਚ ਕੋਈ ਹੱਕ ਨਹੀਂ ਮਿਲਦਾ। ਨੂੰਹ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਉਸਦੇ ਪਤੀ ਦਾ ਹਿੱਸਾ ਹੁੰਦਾ ਹੈ, ਉਸ ਤੇ ਹੀ ਉਹ ਹੱਕ ਰੱਖਦੀ ਹੈ। ਜਦੋਂ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ, ਫਿਰ ਉਹਦਾ ਹੱਕ ਬਣ ਜਾਂਦਾ ਹੈ। ਜੱਦੀ ਜਾਇਦਾਦ ਦੀ ਵੰਡ ਦੀ ਜਿਹੜੀ ਪ੍ਰਕਿਰਿਆ ਹੈ, ਉਸ ਨੂੰ ਵੰਡਣ ਦੇ ਮੁੱਖ ਤੌਰ ਤੇ ਜਿਹੜੇ ਤਰੀਕੇ ਹੈਗੇ ਨੇ ਮੋਟੇ ਜਿਹੇ, ਉਹ ਚਾਰ ਨੇ। ਇੱਕ ਤਾਂ ਹੁੰਦੀ ਹੈ ਪਰਿਵਾਰ ਦੀ ਸਹਿਮਤੀ। ਪਰਿਵਾਰ ਦੀ ਸਹਿਮਤੀ ਦੇ ਨਾਲ ਵੰਡ ਹੋ ਜਾਂਦੀ ਹੈ। ਜੇ ਸਾਰੇ ਮੈਂਬਰ ਸਹਿਮਤ ਨੇ, ਐਗਰੀ ਨੇ, ਤਾਂ ਆਪਸੀ ਰਜ਼ਾਮੰਦੀ ਦੇ ਨਾਲ ਜਾਇਦਾਦ ਦੀ ਵੰਡ ਦੇ ਲਈ ਜਾ ਸਕਦੇ ਨੇ, ਕਰ ਸਕਦੇ ਨੇ। ਦੂਜਾ ਜਿਹੜਾ ਹੈਗਾ, ਜਿਹੜੀ ਦੂਜੀ ਪ੍ਰਕਿਰਿਆ ਹੈ, ਲਿਖਤੀ ਵੰਡ ਦੇ ਰਾਹੀਂ ਸਮਝੌਤਾ ਹੋ ਸਕਦਾ ਹੈ। ਇੱਕ ਲਿਖਤੀ ਜਿਹੜਾ ਡਾਕੂਮੈਂਟ ਹੈ, ਉਹ ਬਣਾਇਆ ਜਾਂਦਾ ਹੈ, ਦਸਤਾਵੇਜ਼, ਜਿਸ ਦੇ ਵਿੱਚ ਹਰ ਮੈਂਬਰ ਦਾ ਹਿੱਸਾ ਜਿਹੜਾ ਦਰਜ ਹੁੰਦਾ ਹੈ। ਰਜਿਸਟਰਾਰ ਕੋਲੇ ਇਹ ਰਜਿਸਟਰ ਹੋ ਜਾਂਦਾ ਹੈਗਾ ਜਿਹੜਾ ਡਾਕੂਮੈਂਟ ਹੈ, ਜਿਹਨੂੰ ਅਸੀਂ ਪਾਰਟੀਸ਼ਨ ਡੀਡ ਵੀ ਕਹਿ ਸਕਦੇ ਹਾਂਗੇ। ਤੇ ਇੱਕ ਹੁੰਦੀ ਹੈ ਕੋਰਟ ਪਾਰਟੀਸ਼ਨ, ਜਿਹਨੂੰ ਅਸੀਂ ਪਾਰਟੀਸ਼ਨ ਸੂਟ ਵੀ ਕਹਿ ਦਿੰਦੇ ਹਾਂ, ਅਦਾਲਤੀ ਵੰਡ ਕਹਿ ਦਿੰਦੇ ਹਾਂ। ਜੇ ਇਹ ਤਾਂ ਹੁੰਦਾ ਜੇ ਪਰਿਵਾਰ ਦੀ ਸਹਿਮਤੀ ਨਹੀਂ ਬਣਦੀ, ਸਾਰੇ ਮੈਂਬਰਾਂ ਦੇ ਵਿੱਚ ਸਹਿਮਤੀ ਨਹੀਂ ਬਣਦੀ, ਤਾਂ ਅਦਾਲਤ ਦੇ ਵਿੱਚ ਫਿਰ ਕੇਸ ਦਾਇਰ ਕਰਨਾ ਪੈਂਦਾ, ਪਾਰਟੀਸ਼ਨ ਸੂਟ ਜਿਹਨੂੰ ਅਸੀਂ ਕਹਿੰਦੇ ਆਂਗੇ। ਫਿਰ ਅਦਾਲਤ ਹੈ ਜਿਹੜੀ, ਉਹ ਵਾਰਸਾਂ ਦਾ ਹਿੱਸਾ ਜਿਹੜੀ ਉਹ ਤੈਅ ਕਰਦੀ ਹੈਗੀ। ਇੱਕ ਅੱਗੇ ਅਸੀਂ ਹੋਰ ਜਿਹੜਾ ਸਾਡੇ ਕੋਲੇ ਚੌਥਾ ਪੁਆਇੰਟ ਹੈ, ਜਿਹੜੀ ਜਾਇਦਾਦ ਦੀ ਵਿਕਰੀ ਹੁੰਦੀ ਹੈ, ਜ਼ਮੀਨ ਦੀ ਜਿਹੜੀ ਵਿਕਰੀ ਹੁੰਦੀ ਹੈ, ਜੇ ਵੰਡ ਸੰਭਵ ਨਾ ਹੋਵੇ ਤਾਂ ਜਾਇਦਾਦ ਵੇਚੀ ਵੀ ਜਾ ਸਕਦੀ ਹੈ। ਜਿਹੜੇ ਪੈਸੇ ਨੇ, ਫਿਰ ਉਹਨਾਂ ਨੂੰ ਹਿੱਸੇ ਦੇ ਵਿੱਚ ਵੰਡਿਆ ਜਾ ਸਕਦਾ ਹੈਗਾ। ਤੇ ਜਾਇਦਾਦ ਦੀ ਵੰਡ ਦੇ ਲਈ ਜਿਹੜੇ ਜ਼ਰੂਰੀ ਦਸਤਾਵੇਜ਼ ਹੁੰਦੇ ਨੇ, ਜਿਵੇਂ ਕੋਈ ਡੈਥ ਸਰਟੀਫਿਕੇਟ ਹੋ ਗਿਆ, ਕੋਈ ਪਰਿਵਾਰਕ ਰਜਿਸਟਰ, ਕੋਈ ਮੈਰਿਜ ਸਰਟੀਫਿਕੇਟ, ਜਾਇਦਾਦ ਦੇ ਦਸਤਾਵੇਜ਼, ਰਜਿਸਟਰੀ, ਮਿਊਟੇਸ਼ਨ, ਕੋਈ ਪਾਰਟੀਸ਼ਨ ਡੀਡ, ਐਗਰੀਮੈਂਟ, ਬੈਂਕ ਖਾਤਿਆਂ ਦੀ ਡਿਟੇਲ ਜਾਂ ਕੋਈ ਹੋਰ ਰਿਲੇਟਡ ਕੋਈ ਸੰਬੰਧਿਤ ਡਾਕੂਮੈਂਟ ਹੋਵੇ ਉਹ ਵੀ। ਤੇ ਜੇ ਵਿਵਾਦ ਹੋ ਜੇ, ਝਗੜਾ ਹੋ ਜੇ, ਕੁੱਤ ਕਲੇਸ਼ ਹੋ ਜੇ, ਤਾਂ ਫਿਰ ਹੱਲ ਕਿਵੇਂ ਕੀਤਾ ਜਾਵੇ? ਪਹਿਲਾਂ ਤਾਂ ਇਹੀ ਹੈ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਸੀ ਸਹਿਮਤੀ ਦੇ ਨਾਲ ਸਮਝੌਤਾ ਹੋ ਜੇ।
ਜੇ ਨਾ ਹੋਵੇ ਤਾਂ ਫਿਰ ਕਿਸੇ ਚੰਗੇ ਵਕੀਲ ਦੀ ਸਲਾਹ ਵੀ ਲਈ ਜਾ ਸਕਦੀ ਹੈ। ਕਿਸੇ ਚੰਗੇ ਵਕੀਲ ਦੀ ਸਲਾਹ ਦੇ ਨਾਲ ਅਦਾਲਤ ਦੇ ਵਿੱਚ ਪਾਰਟੀਸ਼ਨ ਸੂਟ ਹੈ ਜਿਹੜਾ ਉਹ ਦਾਇਰ ਕੀਤਾ ਜਾ ਸਕਦਾ ਹੈ। ਜੇ ਵਸੀਅਤ ਬਣੀ ਹੋਈ ਹੋਵੇ ਤਾਂ ਉਸ ਦੇ ਅਨੁਸਾਰ ਹੀ ਵੰਡ ਹੋ ਸਕਦੀ ਹੈਗੀ। ਤੇ ਕਈ ਵਾਰੀ ਕਈ ਦੋਸਤਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ, ਜਿਵੇਂ ਕਿ ਕੀ ਧੀ ਨੂੰ, ਜਿਹੜੀ ਪੁੱਤਰੀ ਹੁੰਦੀ ਹੈ, ਉਸ ਨੂੰ ਹੱਕ ਮਿਲਦਾ ਹੈ? ਹਾਂਜੀ, ਬਿਲਕੁਲ ਮਿਲਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ 2005 ਤੋਂ ਬਾਅਦ ਧੀ ਨੂੰ ਵੀ ਪੁੱਤਰ ਦੇ ਬਰਾਬਰ ਹਿੱਸਾ ਮਿਲਦਾ ਹੈ। ਇੱਕ ਸਵਾਲ ਹੋਰ ਹੋ ਸਕਦਾ ਹੈ ਕਿ ਪਿਤਾ ਸਾਰੀ ਜਾਇਦਾਦ ਕਿਸੇ ਇੱਕ ਪੁੱਤਰ ਨੂੰ ਦੇ ਸਕਦਾ ਹੈ? ਇਸ ਦਾ ਜਿਹੜਾ ਜਵਾਬ ਹੈ ਉਹ ਨਹੀਂ। ਜਿਹੜੀ ਜੱਦੀ ਜਾਇਦਾਦ ਹੁੰਦੀ ਹੈ, ਉਸ ਦੇ ਵਿੱਚ ਸਾਰਿਆਂ ਦਾ ਜਨਮ ਸਿੱਧ ਹੱਕ ਹੁੰਦਾ ਹੈ, ਅਧਿਕਾਰ ਹੁੰਦਾ ਹੈ। ਇਸੇ ਲਈ ਇਕੱਲੇ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ। ਅਸੀਂ ਗੱਲ ਕਰ ਰਹੇ ਹਾਂ ਜੱਦੀ ਜਾਇਦਾਦ ਦੀ। ਕੀ ਨੂੰਹ ਦਾ ਹੱਕ ਹੁੰਦਾ ਹੈ? ਇਸ ਦਾ ਜਵਾਬ ਹੈ ਨਹੀਂ। ਨੂੰਹ ਨੂੰ ਸਿਰਫ ਆਪਣੇ ਪਤੀ ਦੇ ਹਿੱਸੇ ਦੇ ਵਿੱਚ ਹੀ ਹੱਕ ਹੁੰਦਾ ਹੈਗਾ। ਤੇ ਅਗਲਾ ਸਵਾਲ ਹੋ ਸਕਦਾ ਹੈ ਕਿ ਪੋਤਾ ਦਾਦੇ ਦੀ ਜਾਇਦਾਦ ਮੰਗ ਸਕਦਾ ਹੈ ਜੇ ਪਿਤਾ ਜਿਉਂਦਾ ਹੈ? ਇਸ ਦਾ ਜਵਾਬ ਹੈ ਨਹੀਂ। ਪੋਤੇ ਦਾ ਹੱਕ ਤਦ ਹੀ ਬਣਦਾ ਹੈ ਜਦੋਂ ਉਸ ਦਾ ਪਿਤਾ ਜੀਵਤ ਨਾ ਹੋਵੇ। ਤੇ ਦੋਸਤੋ, ਜਾਇਦਾਦ ਦੀਆਂ ਜਿਹੜੀਆਂ ਲੜਾਈਆਂ ਨੇ ਉਹ ਪਰਿਵਾਰ ਨੂੰ ਤੋੜ ਦਿੰਦੀਆਂ ਨੇ, ਰਿਸ਼ਤੇ ਨਾਤੇ ਖਤਮ ਹੋ ਜਾਂਦੇ ਨੇ, ਵੈਰ ਵਿਰੋਧ ਦੁਸ਼ਮਣੀ ਹੋ ਜਾਂਦੀ ਹੈ। ਜੇਕਰ ਅਸੀਂ ਕਾਨੂੰਨ ਨੂੰ ਸਮਝ ਕੇ ਸਹੀ ਤਰੀਕੇ ਦੇ ਨਾਲ ਵੰਡ ਕਰੀਏ ਤਾਂ ਨਾ ਸਿਰਫ ਅਸੀਂ ਆਪਣਾ ਹੱਕ ਲੈ ਸਕਦੇ ਹਾਂ, ਸਗੋਂ ਆਪਣੇ ਪਰਿਵਾਰ ਦੇ ਵਿੱਚ ਸ਼ਾਂਤੀ ਤੇ ਪਿਆਰ ਵੀ ਕਾਇਮ ਰੱਖ ਸਕਦੇ ਹਾਂ। ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਲਾਭਦਾਇਕ ਹੋ ਸਕਦੀ ਹੈ, ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋਗੇ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ।